ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਸਾਰੀਆਂ ਜਥੇਬੰਦੀਆਂ ਵੱਲੋਂ ਭਾਨੇ ਸਿੱਧੂ ਨੂੰ ਫੜ ਕੇ ਝੂਠੇ ਦਾ ਇਕੱਠ ਹੋਇਆ ਸੀਗਾ। ਕੱਲ ਪਹਿਲਾਂ ਅਸੀਂ ਪੰਜ ਤਰੀਕ ਦਿੱਤੀ ਸੀ ਵੀ ਭਗਵੰਤ ਮਾਨ ਦੇ ਕੋਠੀ ਦੇ ਮੂਹਰੇ ਜਾ ਕੇ ਵੱਡਾ ਧਰਨਾ ਦੇਵਾਂਗੇ, ਪਰ ਅਸੀਂ ਅੱਜ ਐਮਰਜੈਂਸੀ ਮੀਟਿੰਗ ਸੱਦ ਕੇ ਸਾਨੂੰ ਲੱਗਿਆ ਵੀ ਲੇਟ ਹੋ ਪੂਰੀ ਮੈਨੂੰ ਦੇਖ ਕੇ ਉਹ ਅਸੀਂ ਤਿੰਨ ਤਰੀਕ ਕਰਤੀ। ਤੇ ਮੈਂ ਤੁਹਾਡੇ ਰਾਹੀਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ, ਹੁੰਮ ਹੁਮਾ ਕੇ ਮਤਲਬ ਗਿਆਰਾਂ ਵਜੇ ਨੂੰ ਮਤਲਬ ਸੰਗਰੂਰ ਉਹਦੀ ਕੋਠੀ ਦੇ ਬਾਹਰ ਕੇ ਪਹੁੰਚਣ ਤੇ ਜਿੰਨਾ ਚਿਰ ਉਹ ਰਿਹਾ ਨਹੀਂ ਕਰਦੇ ਅੰਦੋਲਨ ਜਾਰੀ ਰੱਖਾਂਗੇ। ਤੇ ਸੰਯੁਕਤ ਮੋਰਚੇ ਦੀ ਮਤਲਬ ਇਸ ਅੰਦੋਲਨ ਦੇ ਵਿੱਚ ਹਮਾਇਤ ਹੈ ਮੇਰੀ। ਸਾਰੇ ਲੀਡਰਾਂ ਨਾਲ ਗੱਲ ਕੀਤੀ ਸੀ, ਮਤਾ ਵੀ ਉੱਤੇ ਪਾਤਾ। ਤੇ ਮੈਂ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਆਉਣਗੇ। ਨੌਜਵਾਨੀ ਜੇ ਆਊਗੀ ਤਾਂ ਅੰਦੋਲਨ ਅਸੀਂ ਛੇਤੀ ਜਿੱਤ ਜਾਵਾਂਗੇ। ਇੱਕ ਨੂੰ ਜਿੰਨਾ ਚਿਰ ਅਸੀਂ ਸ਼ਾਂਤ ਰੱਖਾਂਗੇ ਤਾਂ ਅੰਦੋਲਨ ਅਸੀਂ ਜਿੱਤ ਜਾਵਾਂਗੇ। ਇਹੀ ਮੇਰੀ ਅੱਜ ਦਾ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਤੋਂ ਤਿੰਨ ਤਰੀਕ ਕਿਉਂ ਕੀਤੀ ਗਈ ਹੈ? ਕਿਉਂਕਿ ਜ਼ਬਰ ਕੱਲ ਵਾਲੇ ਇਕੱਠ ਤੋਂ ਬਾਅਦ ਵਧਿਆ। ਕੱਲ ਕੱਲਾ ਭਾਨਾ ਨਹੀਂ, ਉਹਦੇ ਛੋਟੇ ਭਰਾ ਅਮਨੇ ਨੂੰ ਵੀ ਮੁਕੱਦਮੇ 'ਚ ਇਹਨਾਂ ਨੇ ਨਾਮਜ਼ਦ ਕਰਤਾ, ਜਿਹੜਾ ਮੋਹਾਲੀ ਉੱਤੇ ਮੁਕੱਦਮਾ ਦਰਜ ਕੀਤਾ। ਤੇ ਭਾਨੇ ਨੂੰ ਕੱਲ ਸੀਆਈਏ ਸਟਾਫ ਰਾਤ ਮੋਹਾਲੀ ਰੱਖਿਆ ਗਿਆ। ਜੋ ਜ਼ਬਰ ਭਾਨੇ ਤੇ ਲੁਧਿਆਣੇ ਢਾਇਆ ਗਿਆ ਸੀ, ਉਦੋਂ ਕਈ ਗੁਣਾ ਜ਼ਿਆਦਾ ਜ਼ਬਰ ਬਰਫ਼ ਦੀ ਸਿੱਲੀ ਤੇ ਪਾ ਦੇਣਾ ਬੰਦੇ ਨੂੰ, ਮੂੰਹ ਉਹਦਾ ਖੋਲ ਕੇ ਮੂੰਹ 'ਚ ਕੜਾ ਪਾ ਕੇ ਤੇ ਉੱਤੋਂ ਦੀ ਪਾਣੀ ਸਿੱਟਣਾ, ਵਿੱਚ ਰੁਮਾਲ ਰੱਖ ਕੇ ਸੰਘ ਸਿੱਧਾ ਪਾਣੀ ਡਿੱਗਦਾ। ਇਹ ਉਹ ਉਹ ਉਸ ਤਰ੍ਹਾਂ ਤਸ਼ੱਦਦ ਢਾ ਰਹੇ ਆ ਜਿਹੜਾ ਕਿਸੇ ਮੈਡੀਕਲ 'ਚ ਵੀ ਨਹੀਂ ਆਉਣਾ। ਆਮ ਤੌਰ ਤੇ ਕਹਿ ਦਿੰਦੇ ਆ ਵੀ ਯਾਰ ਮੈਡੀਕਲ ਕਰਾ ਦਿਓ, ਡਾਕਟਰਾਂ ਦਾ ਬੋਰਡ ਬਿਠਾ ਦਿਓ। ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹੋ ਜਿਹੀ ਕੁੱਟ ਕੁੱਟਦੇ ਆ, ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੇ, ਮੈਡੀਕਲ 'ਚ ਕੀ ਆਉਣਾ। ਸਿਰ ਦੇ ਵਿੱਚ ਜੁੱਤੀਆਂ ਬੰਦੇ ਦੇ ਦਿਮਾਗ 'ਚ ਮਾਰਦੇ ਆ ਤਹਾਂ ਤੋਂ, ਸਿੱਧਾ ਅਸਰ ਹੁੰਦਾ ਬੰਦੇ ਦੇ ਦਿਮਾਗ ਤੇ, ਬੰਦਾ ਮਾਨਸਿਕ ਤੌਰ ਦੇ ਉੱਤੇ ਹਿੱਲ ਜਾਂਦਾ, ਇਹਨੂੰ ਕਹਿੰਦੇ ਆਪਾਂ ਦਿਮਾਗ ਹਿੱਲ ਗਿਆ। ਇਹੋ ਜਿਹਾ ਤਸ਼ੱਦਦ ਆ ਜਿਹੜਾ ਕਰ ਰਹੇ ਆ। ਤੇ ਇਹ ਜ਼ਬਰ ਰੋਕਣ ਲਈ ਆਪਾਂ ਨੂੰ ਪੰਜ ਤੋਂ ਤਿੰਨ ਕਰਨੀ ਪਈ ਆ। ਸੋ ਮੇਰੀ ਅਪੀਲ ਆ, ਜਿਵੇਂ ਤੁਸੀਂ ਕੱਲ ਆਏ ਹੋ ਉਨੱਤੀ ਨੂੰ, ਤਿੰਨ ਤਰੀਕ ਨੂੰ punjab ਦੇ ਹਰ ਘਰ ਦੇ ਵਿੱਚੋਂ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਜੇ ਚਾਹੁੰਦੇ ਆ ਕਿ ਇਹ ਜ਼ਬਰ ਰੋਕਿਆ ਜਾਵੇ, ਮਸਲਾ ਕੱਲਾ ਭਾਨੇ ਦਾ ਨਹੀਂ ਆ, ਮਸਲਾ ਹੋਰ ਵੀ ਜ਼ਬਰ ਜਿਹੜਾ ਹੋ ਰਿਹਾ। ਅੱਜ ਤਰਨ ਤਾਰਨ ਫੇਰ ਕਹਿੰਦੇ ਜੀ ਗੈਂਗਸਟਰ ਕਹਿ ਕੇ ਐਨਕਾਊਂਟਰ ਕਰਤਾ। ਇਹ ਝੂਠੇ ਮੁਕਾਬਲੇ ਦਾ ਦੌਰ ਜਿਹੜਾ ਚੱਲ ਪਿਆ, ਜੇ ਰੋਕਣਾ ਕੱਲ ਨੂੰ ਕਿਸੇ ਨੂੰ ਵੀ ਇਹ ਅੱਤਵਾਦੀ ਕਹਿ ਕੇ, ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ, ਸੌਖੀ ਗੱਲ ਹੈ। ਤੇ ਆਪਾਂ ਚੁੱਪ ਕਰ ਜਾਂਦੇ ਆ ਵੀ ਠੀਕ ਆ, ਬੰਦਾ ਮਾੜਾ ਹੋਊ ਯਾਰ, ਮਾਰਤਾ। ਤਰਨ ਤਾਰਨ ਮੁੰਡਾ ਮਾਰਿਆ, ਇੱਕ ਵੀ ਮੁਕੱਦਮਾ ਉਹਦੇ ਦਰਜ ਨਹੀਂ ਸੀ, ਕਿਸੇ ਅਪਰਾਧਿਕ ਮੁਕੱਦਮਾ ਕੋਈ, ਉਹ ਵੀ ਇਹਨਾਂ ਨੇ ਗੈਂਗਸਟਰ ਕਹਿ ਕੇ ਮਾਰਤਾ। ਆਪਾਂ ਚੁੱਪ ਕਰ ਗਏ। ਉਹਦੀ ਆਵਾਜ਼, ਵਿਚਾਰਾ ਗਰੀਬ ਪਰਿਵਾਰ ਸੀ, ਉੱਠਿਆ, ਉਹਦੀ ਆਵਾਜ਼ ਹੀ ਨਹੀਂ ਉੱਠੀ, ਗੱਲ ਸੁਣੀ ਨਹੀਂ, ਕਿਉਂਕਿ ਜਦੋਂ ਕੋਈ ਟੈਗ ਲੱਗ ਗਿਆ ਬੰਦੇ ਦੇ ਉੱਤੇ ਵੀ ਇਹ ਵੱਖਵਾਦੀ ਹੈ ਜੀ, ਇਹ ਅੱਤਵਾਦੀ ਹੈ ਜੀ, ਇਹ ਗੈਂਗਸਟਰ ਹੈ ਜੀ, ਮਾਰ ਦਿਓ, ਅਸੀਂ ਵੀ ਚੁੱਪ ਕਰ ਜਾਂਦੇ ਹਾਂ। ਇਹ ਪਹਿਲਾਂ ਵੀ ਆਈ ਅੱਸੀ ਤੋਂ ਪਹਿਲਾਂ ਵੀ ਕਹਿੰਦੇ ਬਦਮਾਸ਼ ਕਹਿ ਕੇ ਮਾਰ ਦਿੰਦੇ ਸੀ ਪਹਿਲਾਂ ਵੀ ਇਹ ਬਦਮਾਸ਼ ਆ, ਮਾਰਦੇ, ਲੋਕ ਚੁੱਪ ਕਰ ਜਾਂਦੇ ਸੀ। ਸੋ ਇਹ ਗੈਂਗਸਟਰ, ਇਹ ਬਦਮਾਸ਼ ਸਾਡੇ ਪੁੱਤ ਨੇ, punjab ਦੇ ਪੁੱਤ ਨੇ, ਗਲਤ ਰਾਹਾਂ ਤੇ ਪਏ ਹੋਏ ਨੇ। ਇਹ ਤਾਂ ਕਹਿੰਦੇ ਅਸੀਂ ਮੁੱਖ ਧਾਰਾ 'ਚ ਲੈ ਕੇ ਆਵਾਂਗੇ ਮੋੜ ਕੇ, ਇਹਨਾਂ ਨੇ ਮਾਰਨਾ ਸ਼ੁਰੂ ਕਰਤਾ। ਸੋ ਇਹ ਜ਼ਬਰ ਜਿਹੜਾ ਫਾਸੀਵਾਦੀ ਜ਼ਬਰ ਹੈ, ਵਧਣਾ ਭਰਾਵੋ ਤੇ ਹਰ ਕਿਤੇ ਹੋਣਾ। ਇਸ ਲਈ ਆਪਾਂ ਪੰਜ ਦੀ ਬਜਾਏ ਤਿੰਨ ਰੱਖਤੀ। ਸੰਗਰੂਰ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉੱਥੇ ਆਪਾਂ ਪਹੁੰਚਣਾ। ਤੇ ਗੱਲ ਇੱਕ ਚੇਤੇ ਰੱਖਿਓ, ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ, ਕਿਸੇ ਵੀ ਤਰੀਕੇ ਦੇ ਨਾਲ ਇਹ ਚਾਹੁੰਦੇ ਆ ਕਿ ਆਪਾਂ ਇਹਨੂੰ ਵਿੱਚ ਕੋਈ ਬੰਦੇ ਵਾੜ ਕੇ ਗੜਬੜ ਕਰਾ ਕੇ ਮਾਹੌਲ ਨੂੰ ਵਿਗਾੜ ਦਿਓ, ਤਾਂ ਕਿ ਦੁਬਾਰੇ ਤੁਹਾਡੇ ਡਾਂਗਾਂ ਫੇਰਨੀਆਂ, ਤੁਹਾਨੂੰ ਜੇਲ੍ਹਾਂ ਸਿੱਟਣ ਨੂੰ ਸੌਖਾ ਹੋ ਜਾਏ, ਜਿਵੇਂ ਪਹਿਲਾਂ ਇਹਨਾਂ ਨੇ ਕੀਤਾ। ਡਿਬਰੂਗੜ੍ਹ ਜਿਹੜੇ ਆਪਣੇ ਮੁੰਡੇ ਸਿੱਟੇ ਆ, ਐਨ ਐਸ ਏ ਲੱਗੀਆਂ ਨੇ, ਉਹ ਇਹੀ ਬਹਾਨਾ, ਇਹੀ ਕਹਾਣੀ ਘੜੀ ਗਈ ਹੈ। ਜਾਣੇ ਇਹਨਾਂ ਦੇ ਇਹ ਉਹ ਰਾਹ ਤੁਰ ਪਿਆ, ਮੂੰਹ ਨੂੰ ਖੂਨ ਲੱਗ ਗਿਆ ਵੀ ਸ਼ਿਕਾਰ ਖੇਡਣਾ। ਇਸ ਕਰਕੇ ਜੇ ਆਪਾਂ ਆਪਣੇ ਪੁੱਤ ਬਚਾਉਣਾ ਚਾਹੁੰਦੇ ਆ, ਇਹ ਜ਼ਬਰ ਦਾ ਡਟ ਕੇ ਵਿਰੋਧ ਕਰੋ, ਕਿਤੇ ਵੀ ਹੁੰਦਾ ਉੱਠ ਕੇ ਬੋਲਿਆ ਕਰੋ। ਅੱਜ ਇੱਥੇ ਅਠਾਰਾਂ ਦੇ ਕਰੀਬ ਜਿਹੜੀਆਂ ਵੱਖ-ਵੱਖ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਤੇ ਪੰਚਾਇਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਹੋਰ ਕਈ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚਾ, ਉਹਦੇ ਵੱਲੋਂ ਹਮਾਇਤ, ਹੋਰ ਕਈ ਮਜ਼ਦੂਰਾਂ ਦੀਆਂ ਜਥੇਬੰਦੀਆਂ ਹਮਾਇਤ ਦੇ ਤੌਰ ਤੇ ਆਈਆਂ ਨੇ। ਵੱਡਾ ਇਕੱਠ ਆਪਾਂ ਤਿੰਨ ਤਰੀਕ ਨੂੰ ਮੇਰਾ ਵੀਰ ਕਰਨਾ ਹੈ ਤੇ ਤਿੰਨ ਤਰੀਕ ਨੂੰ ਕਿਸੇ ਵੀ ਤਰੀਕੇ ਨਾਲ ਜੇ ਆਪਾਂ ਉਹਨੂੰ ਜ਼ਬਰ ਤੋਂ ਬਚਾਉਣਾ ਹੈ, ਜਿੰਨਾ ਉਹ ਲੰਮਾ ਸਮਾਂ ਇਹਨਾਂ ਕੋਲੇ ਰਹੂਗਾ ਓਨਾ ਹੀ ਉਹਦੇ ਜ਼ਬਰ ਢਾਉਣਗੇ ਤੇ ਓਨਾ ਹੀ ਉਹਨੂੰ ਦਿਮਾਗੀ ਤੌਰ ਤੇ ਅਪਸੈਟ ਕਰ ਦਿੱਤਾ ਜਾਊਗਾ। ਇਹ ਜਿਸ ਤਰੀਕੇ ਨਾਲ ਉਹਦੇ ਨਾਲ ਪੇਸ਼ ਆ ਰਹੇ ਨੇ।
ਲੰਗਰ ਲੈ ਕੇ ਆਉਣਾ।
ਉਸ ਦਿਨ ਸਾਰਿਆਂ ਭਰਾਵਾਂ ਨੂੰ ਬੇਨਤੀ ਆ, ਮਾਵਾਂ ਨੂੰ ਬੇਨਤੀ ਆ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਹੋਕੇ ਦਵਾ ਦਿਓ, ਲੰਗਰ ਦਾ ਪ੍ਰਬੰਧ, ਦੁੱਧ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਕਰਕੇ ਵੱਡੀਆਂ ਥਰਮੋਸਾਂ ਭਰ ਕੇ ਲੰਗਰ ਪ੍ਰਸ਼ਾਦੇ ਲੈ ਕੇ ਟੋਕਰਿਆਂ ਦੇ ਵਿੱਚ ਉੱਥੇ ਆਉਣਾ, ਕਿਉਂਕਿ ਆਪਾਂ ਉੱਥੇ ਮੌਕੇ ਤੇ ਕੋਈ ਪ੍ਰਬੰਧ ਲੰਗਰ ਦਾ ਨਹੀਂ ਹੋਣਾ। ਸੋ ਸਾਰਾ ਲੰਗਰ ਦਾ ਪ੍ਰਬੰਧ ਜਿਹੜਾ ਉਹ ਵੱਖ-ਵੱਖ ਜਿੱਥੋਂ ਕਿਤੋਂ ਵੀ ਆਓਗੇ, ਜਿੰਨੀਆਂ ਵੀ ਸੰਸਥਾਵਾਂ ਆਉਣਗੀਆਂ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹਦੇ ਨਾਲ ਲੰਗਰ ਦਾ ਪ੍ਰਬੰਧ ਕਰਕੇ ਆਉਣਾ ਤਿੰਨ ਤਰੀਕ ਨੂੰ।
ਜਾਬਤਾ ਤੇ।
ਸਰਕਾਰ ਦਾ ਪੂਰਾ ਜ਼ੋਰ ਲੱਗਿਆ, ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ 'ਚ ਰਹਿ ਕੇ ਆਪਾਂ ਇਹ ਲੜਾਈ ਲੜਨੀ ਹੈ ਤੇ ਆਪਣੇ ਭਰਾ ਨੂੰ ਬਾਹਰ ਕਢਾ ਕੇ ਰੱਖਣਾ, ਰਹਿਣਾ ਹੀ ਰਹਿਣਾ। ਸੋ ਜੇ ਆਪਾਂ ਨਾ ਹੁਣ ਵੀ ਉੱਠੇ ਤਾਂ ਫੇਰ ਇਹ ਇਹ ਦੇਖਦੇ ਨੇ, ਅਸਲ ਇਹ ਹਰ ਵਾਰੀ ਟੀਕਾ ਲਾ ਕੇ ਦੇਖਦੇ ਆ ਵੀ ਆਪਾਂ ਜਿਉਂਦੇ ਹੈਗੇ ਆ ਕਿ ਆਪਾਂ ਮਰ ਗਏ। ਇਹ ਪਿੱਛੇ ਜੇ ਆਪਾਂ ਪਹਿਲਾਂ ਇਹ ਗਲਤੀਆਂ ਕਰ ਗਏ, ਜੇ ਪਹਿਲਾਂ ਵੀ ਉੱਠੇ ਹੁੰਦੇ ਨਾ, ਉਹਨਾਂ ਨੌਜਵਾਨਾਂ ਬਾਰੇ ਵੀ ਉੱਠੇ ਹੁੰਦੇ, ਨਾ ਡਰ ਕੇ ਘਰਾਂ 'ਚ ਵੜੇ ਹੁੰਦੇ, ਕੁੰਡੇ ਲਾਏ ਹੁੰਦੇ, ਤਾਂ ਇਹ ਦਿਨ ਆਉਣੇ ਨਹੀਂ ਸੀ, ਨਾ ਉਹਨਾਂ ਤੇ ਨਾ ਹੋਰ ਨੌਜਵਾਨਾਂ ਤੇ। ਤੇ ਅੱਜ ਵੀ ਬਹਿ ਗਏ ਤਾਂ ਫਿਰ ਹੋਰ ਵੀ ਜ਼ਬਰ ਇਹ ਵਧਣਾ। ਸੋ ਇਸ ਲਈ ਬੇਨਤੀ ਆ ਬਈ ਪੰਜ ਤਰੀਕ ਨਹੀਂ, ਜ਼ਬਰ ਨੂੰ ਦੇਖਦੇ ਹੋਏ ਜੋ ਕੱਲ ਵਾਪਰਿਆ ਨਵਾਂ, ਐਡਾ ਹੰਕਾਰ ਆ ਚੁੱਕਿਆ punjab ਦੇ ਮੁੱਖ ਮੰਤਰੀ ਦੇ ਦਿਮਾਗ 'ਚ, ਐਡਾ ਨਸ਼ਾ ਚੜ ਚੁੱਕਿਆ ਉਹਨੂੰ ਪਾਵਰ ਦਾ ਕਿ ਇੰਨਾ ਲੋਕਾਂ ਦਾ ਆਪ ਮੁਹਾਰੇ ਇਕੱਠ ਹੋਇਆ।
ਤੁਰ ਕੇ ਵੀ ਆਏ, ਸਾਈਕਲਾਂ ਤੇ ਵੀ ਆਏ, ਹਜ਼ਾਰਾਂ ਦੀ ਗਿਣਤੀ ਚ ਆਏ, ਉਹਦੇ ਬਾਵਜੂਦ ਵੀ ਚੱਕ ਕੇ ਪਰਚਾ ਇੱਕ ਹੋਰ ਦੇ ਦਿਓ। ਐ ਨਹੀਂ ਪਤਾ ਹੋਰ ਕਿੰਨੇ ਕੱਟੀ ਬੈਠਾ ਪਰਚੇ। ਤੇ ਉਹਦੇ ਬਾਵਜੂਦ ਰਾਤ ਜੋ ਤਸ਼ੱਦਦ ਮੋਹਾਲੀ ਸੀ ਸਟਾਫ ਢਾਇਆ ਗਿਆ, ਤੇ ਇਹ ਸਮਝਦਾ ਵੀ ਕੋਈ ਗੱਲ ਨਹੀਂ, ਮੈਂ ਤਾਂ ਐਂ ਕੁਚਲੂੰਗਾ, ਪਰ ਕੋਈ ਗੱਲ ਨਹੀਂ, ਲੋਕ ਤੇਰਾ ਜਵਾਬ ਦੇਣਗੇ। ਐਡੇ ਵੀ ਮਰੇ ਤੇ ਬੁਜ਼ਦਿਲ ਨਹੀਂ ਹੈਗੇ punjab ਦੇ ਲੋਕ। ਜੇ ਲੋਕਾਂ ਨੇ ਵੱਡੇ ਵੱਡੇ ਜਬਰਾਂ ਦਾ ਜਾਬਰਾਂ ਦਾ ਮੂੰਹ ਭੰਨਿਆ, ਜ਼ੁਲਮ ਦਾ ਸਾਹਮਣਾ ਕੀਤਾ, ਤਾਂ ਇਹਦਾ ਵੀ ਦੇਣਗੇ। ਸੋ ਆਓ, ਸਾਡੀ ਸਾਰਿਆਂ ਵੱਲੋਂ ਤੁਹਾਨੂੰ ਬੇਨਤੀ ਹੈ ਕਿ ਉਸ ਦਿਨ ਆਪਾਂ ਵੱਧ ਤੋਂ ਵੱਧ ਤਿੰਨ ਤਰੀਕ ਨੂੰ ਜਿੰਨੇ ਇੱਥੇ ਆਏ ਆ ਉਹ ਤਾਂ ਆਉਣਾ ਹੀ ਆਉਣਾ, ਹੋਰ ਵੀ ਸੁਨੇਹੇ ਲਾ ਦਿਓ ਬਾਈ, ਜੇ ਚਾਹੁੰਦੇ ਆ ਕਿ ਸਾਡਾ ਭਰਾ ਸਾਡੇ ਸਹੀ ਸਲਾਮਤ।